ਸਾਲਾ ਦੇ ਵਿੱਚ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਇੱਕ ਮੀਟਿੰਗ ਕੀਤੀ ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਹਲਕਾ ਜ਼ਾਲਾ ਦੇ ਸਰਪੰਚਾਂ ਅਤੇ ਸਮੂਹ ਅਫਸਰਾਂ ਨੂੰ ਬੁਲਾਇਆ ਗਿਆ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਗੜ ਨਾ ਭਵੇ ਇਸ ਦੇ ਲਈ ਆਪਸ ਦੇ ਵਿੱਚ ਤਾਲਮੇਲ ਵਧਾਉਣ ਦੇ ਲਈ ਇਹ ਮੀਟਿੰਗ ਕਰਵਾਈ ਗਈ ਹੈ ਇਸ ਮੌਕੇ ਤੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਅਵਸਰ ਸ਼ਹਾਦੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਸ ਮੌਕੇ ਤੇ ਪਿੰਡਾਂ ਤੋਂ ਆਏ ਸਰਪੰਚਾਂ ਨੇ ਵੀ ਆਮ ਆਦਮੀ ਪਾਰਟੀ ਦੇ ਸੁਪਰਾਲੇ ਦੀ ਸ਼ਲਾਘਾ ਕੀਤੀ ਅੱਜ ਅਸੀਂ ਸਰਪੰਚ ਸਾਹਿਬਾਨ ਜਿਹੜੇ ਅਜਿਹਾ ਨਾਲਾ ਬਲਾਕ ਦੇ ਸੀਗੇ ਉਹਨਾਂ ਨੂੰ ਸੱਦਾ ਹੁਣ ਅਸੀਂ ਵੱਲ ਚੱਲੇ ਆ ਰਮਦਾਸ ਦੂਜੀ ਮੀਟਿੰਗ ਆ ਉੱਥੇ ਵੀ ਸਾਰੇ ਸਰਪੰਚ ਸਾਹਿਬਾਨ ਸੱਦੇ ਆ ਉਹ 23 24 ਮਹਿਕ ਪੰਦੇ ਅਫਸਰ ਜਿਹੜੇ ਆ ਉਹ ਵੀ ਬੁਲਾਏ ਆ ਅਸੀਂ ਵੱਲੋਂ ਜਿਹੜਾ ਆਪਣੇ ਹਲਕੇ ਨੂੰ ਨੰਬਰ 1 ਦਾ ਹਲਕਾ ਬਣਾਉਣਾ ਚਾਹੁੰਦੇ ਹਾਂ ਹਰ ਪੱਖੋਂ ਵਿਕਾਸ ਕਰਨਾ ਚਾਹੁੰਦੇ ਹਾਂ ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪ ਆਪਣੀ ਪ੍ਰਪੋਜ਼ਲ ਜਿਹੜੀ ਆ ਉਹ ਸਾਨੂੰ ਦਿਓ ਡਿਮਾਂਡ ਅਨਸਾਰ ਤੁਹਾਨੂੰ ਕਿਹੜੀ ਗਲਾਨਡ ਚਾਹੀਦੀ ਡਿਮਾਂਡ ਸਾਨੂੰ ਦਿਓ ਅਸੀਂ ਤੁਹਾਨੂੰ ਉਸ ਕਿਸਮ ਦੀ ਗਲਾਨਡ ਜਿਹੜੀ ਦਵਾਂਗੇ ਇਹ ਸਾਡੇ ਸੁਪਨ ਸਾਹਿਬਾਂ ਨੂੰ ਸਮਝਾਇਆ ਅਫਸਾਨੇਮ ਸਮਝਾਇਆ ਮੈਂ ਵੀ ਸਮਝਾਇਆ ਸੋ ਹੁਣ ਅਸੀਂ ਅਗਲੇ ਸਵਾ 2 ਸਾਲ ਜਿਹੜੇ ਆ ਉਹ ਵਿਕਾਸ ਕਰਦੇ ਅਸੀਂ ਤਾਂ ਵੇ ਲਗਾਤਾਰ ਕਰ ਰਹੇ ਆਂ ਪਰ ਸਵਾ 2 ਸਾਲ ਆਪਾਂ ਵਿਕਾਸ ਕਰਕੇ ਇਸ ਹਲਕੇ ਨੂੰ ਨੰਬਰ 1 ਦਾ ਹਲਕਾ ਜਿਹੜਾ ਬਣਾਉਣਾ ਪੂਰਾ ਵਧੀਆ ਕੋਈ ਛੜਕ ਦੀ ਕੱਚੀ ਰਹਿਣ ਦੇ ਨਹੀਂ ਕੁਛ ਦੀ ਦੇ ਅੰਦਰ ਕੋਈ ਫਿਰ ਦੀ ਕੋਈ ਗਲੀ ਇਸ ਹਲਕੇ ਦੀ ਕੱਚੀ ਦੀ ਦਊਗੀ ਬਸ ਮੈਂ ਤੁਹਾਡੇ ਤੋਂ ਇਹ ਕਹਣਾ। ਬਸ ਇੱਕ ਚੀਜ਼ ਵੇਖੀ ਆ ਸਾਹਮਣੇ ਕਰਤਾ ਤੁਸੀਂ ਸਰਪੰਚਾਂ ਨੂੰ ਵੀ ਤੇ ਅਫਸਰਾਂ ਨੂੰ ਵੀ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਔਰ ਸਾਹਮਣੇ ਬਿਠਾ ਕੇ ਮੁਸ਼ਕਲਾਂ ਦਾ ਹੱਲ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ। ਨਹੀਂ ਨਹੀਂ ਇਹ ਸਰਪੰਚ ਸਾਹਿਬਾਨ ਅਫਸਰ ਸਾਹਿਬਾਨ ਮੈਂ ਸਾਦੇਦ ਕਾ ਦੀ ਅਸੀਂ ਸਦੇ ਸਦਾਤ ਭਗਵੰਤ ਸਿੰਘ ਮੰਗਦੀ ਟੀਮ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਇਸ ਟੀਮ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜਾ ਜਿੰਨਾ ਚਿਰ ਕੰਮ ਨਾ ਆਇਆ ਉਹਨੇ ਤੇ ਤੱਕ ਰੰਗਦਾ ਪੰਜਾਬ ਨਹੀਂ ਬਦਨਾ ਇਸ ਕਰਕੇ ਮੇਰਾ ਵੀ ਮੰਤਬ ਹੈ ਕਿ ਨਵੇਂ ਸਰਪੰਚਾਂ ਨੂੰ ਸਾਰੇ ਅਫਸਰਾਂ ਦੇ ਨਾਲ ਬੁਲਾਇਆ ਜਾਵੇ ਇੰਟਰੋਡਿਊਸ ਕਰਾ ਜਾਵੇ ਸਾਰਿਆਂ ਨੂੰ ਕਿ ਇਹਦਾ ਕੰਮ ਨਾ ਰੁਕੇ ਸਰਪੰਚ ਆ ਕੇ ਆਪਣਾ ਕੰਮ ਕਰਾਉਣ ਇਸ ਕਰਕੇ ਸਾਡਾ ਨਾਮੋ ਸਭ ਨੇ ਜਦਾ ਸੱਧਿਆ ਮੰਤਰੀ ਸਾਹਿਬ ਚੇਤਾਵਨੀ ਵੀ ਦਿੱਤੀ ਹੈ ਕਿ ਟੋਰੇਟ ਨਹੀਂ ਕੀਤਾ ਜਾਵੇ ਹਾਂ ਦਾ ਬਿਲਕੁਲ ਜੀ ਮੈਂ ਵਿਕਾਸ ਦੇ ਮਹੱਲੇ ਦੇ ਉੱਤੇ ਦੇ ਸਾਲ ਮੈਂ ਆਪਣੇ ਸਰਪੰਚਾਂ ਨੂੰ ਵਿਕਿਆ ਸਾਡੀ ਮੈਂ ਵਿਕਾਸ ਦਾ ਜਿਹੜਾ ਨਾਇਦੇ ਤੇ ਮੈਂ ਕਿਹਨੂੰ ਬਰਦਾਸ਼ਤ ਦੀ ਗੱਲ ਸਾਬ ਸਮਝਦੇ ਕੀ ਗੱਲ ਵਿਕਾਸ ਮੇਰੇ ਲਈ ਪਹਿਲਾ ਇਹ ਹਲਕੇ ਦਾ ਬਾਕੀ ਗੱਲਾਂ ਬਾਅਦ ਪਹਿਲਾਂ ਪਾ ਵਿਕਾਸ ਕਰ ਮਚਰ ਕਢਣ ਦੀ ਗੱਲ ਹੈ ਜਿਹੜਾ ਸਰਪੰਚਾਂ ਨੂੰ ਇਹ ਕੀ ਪ੍ਰੋਜੈਕਟ ਹੈ ਨਹੀਂ ਇਹ ਪ੍ਰੋਜੈਕਟ ਹੈ ਕਿ ਇਹ ਇਹ ਨੈਸ਼ਨਲ ਸਾਡੇ ਹਿੰਦੁਸਤਾਨ ਸਰਕਾਰ ਦਾ ਪ੍ਰੋਜੈਕਟ ਹੈ ਉਹਦੇ ਤੂਕੀਆ ਕਿ ਅਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਸਰਪੰਚਾਂ ਨੂੰ ਘਲਦੇ ਆ ਦਿਖਾਉਂਦੇ ਆ ਕਿ ਉੱਥੇ ਪੰਚਾਇਤਾਂ ਕਿਦਾਂ ਕੰਮ ਕਰਦੀਆਂ ਸਿੱਖਣ ਲਈ ਹੁੰਦਾ ਮੈਂ ਆਪਣਾ ਇਮੀਗ੍ਰੇਸ਼ਨ ਡਿਪਾਰਟਮੈਂਟ ਐਮਐਨਵੀ ਮਹਿਕਮਾ ਪਿੱਛੇ ਕੇਰਲਾ ਲੈ ਕੇ ਗਿਆ ਸੀਗਾ ਉੱਥੋਂ ਬਸ ਸਿੱਖ ਲਈਦਾ ਵੀ ਇਹ ਕਿਦਾਂ ਕੰਮ ਕਰਦੇ ਆ ਤੇ ਸਾਨੂੰ ਕਿਦਾਂ ਕਰਨਾ ਚਾਹੀਦਾ ਸੋ ਇਹ ਨਾਲੇ ਦੇ ਸਰਪੰਚੋਂ ਸਟ੍ਰਕਚਰ ਕੀਤੇ ਜਾਣਗੇ ਸਰ ਹਾਂ ਕੁਝ ਅਧਿਕਾਰੀਆਂ ਨੇ ਗਲਤ ਕੰਮ ਹੀ ਕੀਤੇ ਸੀ ਉਹਨਾਂ ਨੂੰ ਬਾਕੀ ਜਿਹਨੇ ਗਲਤ ਕੀਤੇ ਆ ਉਹਨੂੰ ਸਜ਼ਾ ਮਿਲੂਗੀ ਜਿਹੜੇ ਅਧਿਕਾਰੀ ਚੰਗਾ ਕੰਮ ਕਰਦੇ ਆ ਉਹਨਾਂ ਨੂੰ ਮਾਨ ਸਨਮਾਨ ਮਿਲੂਗਾ ਤੁਸੀਂ ਕਹੋ ਪਿੰਡਾਂ ਦੇ ਸਰਪੰਚਾਂ ਨੇ ਕੋਈ ਵਿਕਾਸ ਲਈ ਮੰਗਾਂ ਕੀਤੀਆਂ ਜਿਸ ਤਰ੍ਹਾਂ ਪਾਣੀ ਦੇ ਨਿਕਾਸ ਦੀ ਗੱਲ ਆ ਮੈਂ ਮੈਂ ਕਹਤਾ ਦੇਖੋ ਤੁਹਾਡੇ ਸਾਹਮਣੇ ਕਿਹਾ ਕਿ ਜਿਹੜਾ ਵੀ ਸਰਪੰਚ ਡਿਮਾਂਡ ਬਣਾ ਕੇ ਭੇਜੂ ਪ੍ਰਪੋਜ਼ਲ ਭਰ ਕੇ ਭੇਜ ਦੂ ਉਹਦਾ ਹਰ ਕੰਮ ਹੋਊਗਾ ਜਿਹੜਾ ਵੀ ਉਹ ਕੰਮ ਕੋ ਬਸ ਜੋ ਮੈਂਬਰ